ਹਾਏ ਪੁੱਤ ਓਏ, ਮੈਂ ਘਰ ਕਿਸ ਤਰ੍ਹਾਂ ਜਾਵਾਂ ਪੁੱਤਾ?
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਬਲਵਿੰਦਰ ਸਿੰਘ।
ਥੋੜਾ
ਬਲਵਿੰਦਰ ਸਿੰਘ ਜੀ।
ਅੱਛਾ, ਕੀ ਘਟਨਾ ਵਾਪਰੀ ਜੀ?
ਘਟਨਾ ਵਾਪਰੀ ਆ, ਵੇਖੋ ਜੀ, ਨਸ਼ਾ ਲੈ ਕੇ ਬਹਿ ਗਿਆ ਇਹਨਾਂ ਦੁਨੀਆ ਲੋਕ। ਆ ਮੁੰਡਾ ਬਾਈ ਸਾਲ ਦੀ ਉਮਰ ਆ ਤੇ ਵੇਖੋ ਕੀ ਉਮਰ ਆ ਜੇ।
ਇਹ ਕਿੱਦਾਂ ਘਟਨਾ ਵਾਪਰੀ ਮੁੰਡੇ ਦੇ ਨਾਲ?
ਮੁੰਡੇ ਦੇ ਨਾਲ ਆ ਜੀ ਚਿੱਟਾ ਜਿਹੜਾ ਜੇ ਚਿੱਟਾ ਲੈ ਕੇ ਬਹਿ ਗਿਆ, ਚਿੱਟਾ ਜਿਹੜਾ ਵੀ ਬਹੁਤ ਜ਼ਿਆਦਾ ਵਿਕਣ ਡਿਆ।
ਇਹ
ਮਜੀਠੇ ਤੋਂ ਆਉਣ ਡਿਆ, ਮਜੀਠਿਓਂ ਸਾਰਾ ਜੋ ਸਭ ਕੁਝ ਉੱਥੋਂ ਲੈ ਕੇ ਆਉਂਦੇ ਆ, ਮੁੜ ਕੇ ਨਹਿਰਾਂ ਤੇ ਬਹਿ ਕੇ ਲਾ ਲੈਂਦੇ ਆ। ਮਾਂ ਨੂੰ ਆਖਣਾ ਮੈਂ ਇੱਥੇ ਹੀ ਆ, ਇੱਥੇ ਹੀ ਆ, ਮੈਂ ਆ ਗਿਆ ਚ ਦਸਾਂ ਮਿੰਟਾਂ 'ਚ ਆ ਗਿਆ।
ਅੱਛਾ, ਜਿੱਦਣ ਇਹਦੀ ਮੌਤ ਹੋਈ ਆ ਉਹ ਕਿ- ਕਿ- ਕਿਸ ਤਰ੍ਹਾਂ ਹੋਈ ਆ, ਥੋੜਾ ਦੱਸੋਗੇ?
ਉੱਦਣ ਮੌਤ ਹੋਈ ਆ ਜੀ, ਇਹਨੇ ਰਸਮਾ- ਪਹਿਲਾਂ ਤਾਂ ਨਹਿਰ ਤੇ ਲਾ ਗਿਆ, ਮੁੜ ਕੇ ਇੱਥੇ ਲਾਗੇ ਸਾਡੇ ਲਾ ਲਿਆ ਦੋ ਤੇ ਇੱਕ ਆਂਦਾ ਵੀ ਜਿਹੜਾ ਮੈਂ ਨਹਿਰ ਤੇ ਲਾਇਆ ਉਹਦਾ ਮੈਨੂੰ ਪਤਾ, ਤੇ ਜਿਹੜਾ ਮੈਂ ਇੱਥੇ ਘਰ ਹਵੇਲੀ ਕਿਸੇ ਦੀ ਲਾਇਆ ਉਹਦਾ ਮੈਨੂੰ ਪਤਾ ਨਹੀਂ।
ਤੇ ਬਾਅਦ ਚ ਕਿੰਨੇ ਕੁ ਚਿਰ ਬਾਅਦ ਡੈਥ ਹੋਈ?
ਇਹ ਬਾਅਦ ਚ ਤੇ ਤੀਜੇ ਦਿਨ ਡੈਥ ਹੋਈ ਆ ਜੀ, ਚੌਂ ਦਿਨ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਅਸੀਂ ਭਾਜੀ ਕਰਦੇ ਆਂ ਵੀ ਇਹ ਦੁਨੀਆ ਬ- ਬਚਾਅ ਹੋ ਜੇ ਇਹਨਾਂ ਦਾ, ਵੀ ਜਿਹੜਾ ਨਸ਼ਾ ਇਹ ਬੰਦ ਕਰਾਇਆ ਜਾਵੇ।
ਸਰਕਾਰ ਨੂੰ ਕੀ ਅਪੀਲ ਕਰਦੇ ਜੀ?
ਹਾਂ, ਸਰਕਾਰ ਨੂੰ ਇਹੋ ਕਰਨ ਡਏ ਜੀ, ਮਹਾਰਾਜ ਤੁਹਾਡੇ ਅਗਾੜੀ ਹੱਥ ਜੋੜਦੇ ਨੇ ਸਰਕਾਰ ਸਾਹਿਬ, ਸਰਕਾਰਾਂ ਦੇ, ਵੀ ਇਹ ਨਸ਼ਾ ਸਾਰਾ ਬੰਦ ਕਰਾ ਦਿਓ। ਆ ਜਿਹੜੀ ਆ ਹੁਣ ਜਿਹੜੀ ਆ ਕਹਾਣੀ ਹੋ ਗਈ ਆ, ਇਹ ਬੜੀ ਮਾੜੀ ਕਹਾਣੀ ਆ। ਗੱਭਰੂ ਪੁੱਤ ਸੀ, ਹੋਰ ਦੋ ਸਾਲਾਂ ਨੂੰ ਵਿਆਹ ਕਰ ਦੇਣਾ ਸੀ।
ਜੀ, ਕੀ ਨਾਮ ਤੁਹਾਡਾ?
ਰਵਿੰਦਰ ਸਿੰਘ ਜੀ।
ਅੱਛਾ, ਕੀ ਘਟਨਾ ਵਾਪਰੀ?
ਘਟਨਾ ਕੋਈ ਨਹੀਂ, ਕੱਲ੍ਹ ਛੇ ਵਜੇ ਗਿਆ ਘਰੋਂ, ਆਂਦਾ ਮੈਂ ਦਾੜੀ ਕਟਾਉਣ ਚੱਲਿਆ ਆਂ। ਤੇ ਦਾੜੀ ਕਟਾਉਣ ਗਿਆ ਤੇ ਉੱਥੋਂ ਪਤਾ ਨਹੀਂ ਮੁੰਡਿਆਂ ਨਾਲ ਗਿਆ ਮਜੀਠੇ, ਜਿੱਥੇ ਨਸ਼ਾ ਵੇਚਦਾ ਆ, ਉਹ ਸਰਕਾਰੀ ਹਸਪੀਟਲ ਦੇ ਲਾਗੇ ਇੱਕ ਘਰ ਘੁਰ ਜੇ, ਉੱਥੋਂ ਲਿਆਉਂਦੇ ਆ ਇਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਇਹ ਦੋ ਭੈਣਾਂ ਦਾ ਭਰਾ ਹੀ ਇਕੱਲਾ। ਤੇ ਇਹ ਅਸੀਂ ਜਦੋਂ ਆਇਆ ਤੇ ਇੱਕ ਮੁੰਡਾ ਇਹਨੂੰ ਛੱਡ ਕੇ ਗਿਆ ਗਲੀ 'ਚ, ਸਾਨੂੰ ਨਹੀਂ ਪਤਾ ਕਦੋਂ ਛੱਡ ਗਿਆ। ਤੇ ਆ ਕੇ ਉਹਦੀ ਰਾਤੀ ਆ ਕੇ ਲੰਮੇ ਪੈ ਗਿਆ ਅੱਠ ਨੌ ਵਜੇ ਨਾਲ, ਤੇ ਦਿਨੇ ਪਤਾ ਲੱਗਾ ਨਾਸਾ 'ਚੋਂ ਖੂਨ ਵਗਣ ਡਿਆ ਜਦੋਂ ਉਠਾਇਆ ਇਹਨੂੰ ਛੇ ਕੁ ਵਜੇ ਨਾਲ।
ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਵਿੱਚ ਉਹਦੇ ਮੰਮੀ ਡੈਡੀ ਆ ਤੇ ਦੋ ਭੈਣਾਂ, ਉਹ ਵਿਆਹੀਆਂ ਆ।
ਕੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਨਾ, ਕੋਈ ਨਹੀਂ, ਕੋਈ ਨਹੀਂ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ ਦੇ ਵਿੱਚ?
ਨਸ਼ਾ ਬਹੁਤ ਵਿਕਣ ਡਿਆ ਜੋ।
ਕੀ ਮੰਗ ਕਰਦੇ ਸਰਕਾਰ ਕੋਲ?
ਸਰਕਾਰ ਕੋਲ ਉਹ ਮੰਗ ਕਰਦੇ ਆ ਵੀ ਇਹ ਜਿਹੜਾ ਚਿੱਟਾ ਬ- ਬੰਦ ਹੋ ਜਾਏ ਤੇ ਇਹਨਾਂ ਨੂੰ ਨੱਥ ਪਾਈ ਜਾਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਰਾਜਵੀਰ ਸਿੰਘ।
ਅੱਛਾ, ਇਹ ਕੀ ਘਟਨਾ ਵਾਪਰੀ ਬੱਚੇ ਨਾਲ?
ਇਹ ਘਟਨਾ ਭਾਜੀ ਇਹ ਵਰਤੀ ਜੇ ਵੀ ਜਿਹੜੀਆਂ ਸਰਕਾਰਾਂ, ਕੋਈ ਵੀ ਸਰਕਾਰ ਆਉਂਦੀ ਨਾ ਤੇ ਕੋਈ ਵੀ ਜਵਾਨਾਂ ਬਾਰੇ ਨਹੀਂ ਸੋਚਦੇ। ਇੱਥੇ ਚਾਰ ਦਿਨ ਪਹਿਲਾਂ ਮੌਤ ਹੋਈ ਇੱਕ ਬੰਦੇ ਦੀ, ਮੁੰਡੇ ਦੀ, ਵੀਹ ਸਾਲ ਉਮਰ ਸੀ ਉਹਦੀ ਤੇ ਕੱਲ੍ਹ ਉਹਦਾ ਚੌਥਾ ਸੀ।
ਤੇ ਅੱਜ ਇਸੇ ਪਿੰਡ ਦਾ ਇੱਕ ਹੋਰ ਨੌਜਵਾਨ, ਬਾਈ ਸਾਲ ਉਮਰ, ਸੁਖਮਨਪ੍ਰੀਤ ਸਿੰਘ, ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ। ਇੱਕ ਵਾਰੀ ਬਾਹਰੋਂ ਜਾ ਕੇ ਆ ਵੀ ਗਿਆ, ਪਰ ਇਹ ਮਜੀਠੇ ਤੋਂ ਚਿੱਟਾ ਲੈ ਕੇ ਆਉਂਦੇ ਨੇ, ਸਾਨੂੰ ਇਹਨਾਂ ਨੇ ਪਤਾ ਵੀ ਕਿੱਥੋਂ ਲੈ ਕੇ ਆਉਂਦੇ, ਪਰ ਇੱਥੇ ਆ ਕੇ ਨਹਿਰ ਦੇ ਉੱਪਰ ਇਹ ਜਵਾਨ ਚਿੱਟੇ ਨਾਲ ਜਾ ਰਹੇ ਨੇ, ਚਿੱਟੇ ਦਾ ਸ਼ਿਕਾਰ ਹੋ ਰਹੇ ਨੇ, ਪਰ ਸਰਕਾਰਾਂ ਨੂੰ ਕੋਈ ਫਿਕਰ ਨਹੀਂ ਹੈ ਵੀ ਕੀ ਹੋ ਰਿਹਾ ਵਾ। ਤੇ ਮੈਂ ਚਾਹੁੰਦਾ ਕਿ ਚਿੱਟੇ ਜੋ ਵੀ ਵੇਚਦਾ ਵਾ ਜਾਂ ਪੀਂਦਾ ਵਾ, ਉਹਨੂੰ ਫੜ ਕੇ ਨੱਥ ਪਾਈ ਜਾਵੇ, ਨਹੀਂ ਤਾਂ ਫਿਰ ਇਦਾਂ ਜਵਾਨੀ ਰੁੜਦੀ ਜਾਊਗੀ।
ਇਹ ਕੱਲ ਕਿੰਨੇ ਕੁ ਵਜੇ ਘਰੋਂ ਗਿਆ, ਕੀ ਕਹਿ ਕੇ ਗਿਆ ਸੀ ਘਰੋਂ?
ਇਹ ਜੀ ਘਰੋਂ ਕਹਿੰਦਾ ਕਿ ਮੈਂ ਦਾੜੀ ਕਟਾਉਣ ਜਾਣਾ ਵਾ, ਤੇ ਘਰੋਂ ਤਕਰੀਬਨ ਛੇ ਕੁ ਵਜੇ ਨਿਕਲਿਆ ਵਾ ਤੇ ਸਾਢੇ ਅੱਠ ਵਜੇ ਤੱਕ ਤੇ ਠੀਕ ਠਾਕ ਸੀ ਘਰ।
ਦਾੜੀ ਮਨਾਉਣ ਗਿਆ।
ਤੇ ਜਦੋਂ ਫੇਰ ਘਰੋਂ ਹੋ ਕੇ ਬਾਹਰ ਨੂੰ ਆਇਆ, ਕਹਿੰਦਾ ਕਿ ਮੈਂ ਦਾੜੀ ਕਟਾ ਕੇ ਆਉਣਾ ਵਾ। ਫੇਰ ਦੁਬਾਰਾ ਜਦੋਂ ਬਾਹਰ ਨੂੰ ਗਿਆ ਵਾ ਤੇ ਫੇਰ ਪਤਾ ਨਹੀਂ ਕਿ ਇੱਥੇ ਨਹਿਰ ਤੇ ਆ ਕੇ ਕਿ ਇੱਥੋਂ ਕਿ ਕਿ ਦੂਸਰੇ ਪਿੰਡ ਦੇ ਮੁੰਡੇ ਸੀ, ਇਸ ਪਿੰਡ ਦਾ ਨਹੀਂ ਕੋਈ ਵੀ, ਤੇ ਉਹ ਮੁੰਡੇ ਜਾਣ ਪਹਿਚਾਣ ਵਾਲੇ ਨਹੀਂ। ਤੇ ਇਹ ਜਦੋਂ ਚਿੱਟਾ ਪੀ ਕੇ ਨਾ ਇੱਕ ਮੁੰਡਾ ਇਹਨੂੰ ਛੱਡ ਕੇ ਆਇਆ ਘਰ ਦੇ ਲਾਗੇ, ਤੇ ਘਰ ਦੇ ਲਾਗੇ ਛੱਡ ਕੇ ਤੇ ਉਸੇ ਵੇਲੇ ਵਾਪਸ ਆ ਗਿਆ। ਤੇ ਇਹ ਘਰ ਜਾ ਕੇ ਤੇ ਕਿਸੇ ਨੂੰ ਦੱਸਿਆ ਨਹੀਂ, ਫਿਰ ਸੌਂ ਗਿਆ ਵਾ। ਤੇ ਉਹ ਸਵੇਰੇ ਪਤਾ ਲੱਗਾ ਵੀ ਜਦੋਂ ਇਹਦੇ ਨਾਸਾਂ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ। ਤੇ ਅਸੀਂ ਤੇ ਇਹੋ ਰਿਕੁਐਸਟ ਕਰਦੇ ਹਾਂ ਸਰਕਾਰਾਂ ਅੱਗੇ ਕਿ ਚਿੱਟੇ ਵਾਲੇ ਨੂੰ ਨੱਥ ਪਾਈ ਜਾਵੇ, ਨਹੀਂ ਤੇ ਆਪਣੀ ਜਵਾਨੀ ਕੁਝ ਬਾਹਰ ਜਾ ਰਹੀ ਹੈ, ਕੁਝ ਚਿੱਟੇ ਨਾਲ ਹੀ ਖਰਾਬ ਹੋ ਜਾਣੀ।